ਅੱਜ ਜਿਹੜੇ ਮੈਨੂੰ ਫੋਨ ਆਏ ਨੇ, ਮੇਰੇ ਜ਼ਿਲ੍ਹਾ ਪ੍ਰਧਾਨਾਂ ਦੇ ਫੋਨ ਆਏ ਨੇ, ਹਰ ਇੱਕ ਦੇ ਘਰੇ ਪੁਲਿਸ ਲਾਈ ਹੋਈ ਹੈ ਤੇ ਜੋ ਮੈਂ ਤੜਕੇ ਗੱਡੀ ਲੈ ਕੇ ਬਾਹਰ ਨਿਕਲਿਆ ਤਾਂ ਮੇਰੇ ਬਾਹਰ ਵੀ ਪੁਲਿਸ ਲਾ। ਮੈਂ ਕਹਿੰਦਾ ਸਰਕਾਰ ਦੀ ਵੱਡੀ ਗੱਲ ਆ, ਇੱਥੋਂ ਨੌਜਵਾਨ ਜਾਣਗੇ ਵੱਡੀ ਪੱਧਰ ਤੇ, ਕਿਉਂ ਲੋਕਾਂ 'ਚ ਰੋਸ ਹੈ। ਜੇ ਇਹਨਾਂ ਨੇ ਮੇਨ ਲੀਡਰਾਂ ਨੂੰ ਰੋਕ ਲਿਆ ਤੇ ਉੱਥੇ ਕੰਟਰੋਲ ਨਾ ਹੋਇਆ, ਕੋਈ ਘਟਨਾ ਵਾਪਰ ਗਈ, ਤਾਂ ਉਹਦੀ ਜ਼ਿੰਮੇਦਾਰ ਸਰਕਾਰ ਹੋਊਗੀ। ਸਰਕਾਰ ਆਪਦੀਆਂ ਕੁਰਸੀਆਂ ਤੇ ਬੈਠੀ ਰਹਿੰਦੀ ਆ, ਮੁੱਖ ਮੰਤਰੀ ਦਾ ਕੁਛ ਨਹੀਂ ਵਿਗੜਨਾ, ਉਹਦੇ ਮੰਤਰੀਆਂ ਦਾ ਕੁਛ ਨਹੀਂ ਵਿਗੜਨਾ। ਜੇ ਕੋਈ ਝੜਪ ਪੈਂਦੀ ਆ, ਸਾਡੀ ਤੇ ਪੁਲਿਸ ਦੀ ਪਊਗੀ, ਦੋਨਾਂ ਪਾਸੋਂ ਸਾਡਾ ਹੀ ਨੁਕਸਾਨ ਹੋਊਗਾ।
Bhana Sidhu ਜੋ Punjab ਪੁਲਿਸ ਦੀ ਗ੍ਰਿਫਤ ਦੇ ਵਿੱਚ ਹੈ, ਇੱਕ ਤੋਂ ਬਾਅਦ ਇੱਕ ਉਸ ਤੇ ਪਰਚੇ ਦਰਜ ਕੀਤੇ ਗਏ ਤੇ ਇਧਰ Punjab ਦੇ ਵਿੱਚ ਇਕੱਠ ਹੋਏ, ਬਰਨਾਲਾ ਦੇ ਵਿੱਚ ਵੀ ਇਕੱਠ ਹੋਇਆ ਸੀ ਤੇ ਅੱਜ ਸੰਗਰੂਰ ਦੇ ਵਿੱਚ ਇਕੱਠ ਹੋਣਾ ਸੀ, ਪਰ ਇੱਥੇ ਸੁਰੱਖਿਆ ਕਰੜੀ ਕਰ ਦਿੱਤੀ ਗਈ ਹੈ। ਸੀਐਮ ਸਿਟੀ ਦੇ ਵਿੱਚ ਥਾਂ-ਥਾਂ ਤੇ ਵਰਦੀਧਾਰੀ ਖੜੇ ਕੀਤੇ ਗਏ ਨੇ, ਨਿਗਾਹ ਰੱਖੀ ਜਾ ਰਹੀ ਹੈ। ਹਾਲਾਂਕਿ ਕੁਝ ਲੀਡਰ ਉੱਥੇ ਪਹੁੰਚ ਚੁੱਕੇ ਨੇ। ਮਾਨਸਾ ਦੇ ਵਿੱਚ ਕਿਸਾਨ ਲੀਡਰਾਂ ਨੂੰ ਨਜ਼ਰਬੰਦ ਕਰ ਦਿੱਤਾ ਗਿਆ, ਪਰ ਕਿਸਾਨ ਲੀਡਰਾਂ ਨੇ ਵੀ ਮੁੱਖ ਮੰਤਰੀ ਭਗਵੰਤ ਮਾਨ ਨੂੰ ਚੇਤਾਵਨੀ ਦੇ ਦਿੱਤੀ ਹੈ। ਇਹ ਨੇ ਰੁਲਦੂ ਸਿੰਘ ਮਾਨਸਾ, ਕਿਸਾਨ ਲੀਡਰ ਨੇ। ਅੱਜ ਇਹਨਾਂ ਨੇ ਸੰਗਰੂਰ ਜਾਣਾ ਸੀ ਮੁੱਖ ਮੰਤਰੀ ਭਗਵੰਤ ਮਾਨ ਦੀ ਕੋਠੀ ਦੇ ਬਾਹਰ ਧਰਨਾ ਦੇਣ, ਪਰ ਇਹਨਾਂ ਨੂੰ ਤਾਂ ਨਜ਼ਰਬੰਦ ਕਰ ਲਿਆ ਗਿਆ। Bhana sidhu ਜੋ ਬਲੌਗਰ ਨੇ, ਉਹਨਾਂ ਨੂੰ ਗ੍ਰਿਫਤਾਰ ਕੀਤਾ ਹੈ Punjab ਪੁਲਿਸ ਨੇ ਅਤੇ Punjab ਦੇ ਵਿੱਚ ਵੱਡੇ ਪ੍ਰਦਰਸ਼ਨ ਹੋ ਰਹੇ ਨੇ। ਸੰਗਰੂਰ ਦੇ ਵਿੱਚ ਅੱਜ ਇਕੱਠ ਹੋਣਾ ਸੀ, ਪਰ ਸੀਐਮ ਸਿਟੀ ਦੇ ਵਿੱਚ ਸੁਰੱਖਿਆ ਚਾਕ ਚੌਬੰਦ ਕਰ ਦਿੱਤੀ ਗਈ। ਪਰ ਰੁਲਦੂ ਸਿੰਘ ਮਾਨਸਾ ਵੀ ਬਜ਼ਿੱਦ ਨੇ ਕਿ ਜਿਵੇਂ ਹੀ ਛੁੱਟਣਗੇ ਉਵੇਂ ਹੀ ਮੁੱਖ ਮੰਤਰੀ ਦੀ ਕੋਠੀ ਦੇ ਬਾਹਰ ਜਾ ਪਹੁੰਚਣਗੇ। ਨਾਲ ਹੀ ਉਹਨਾਂ ਨੇ ਸਰਕਾਰ ਨੂੰ ਇਹ ਵੀ ਚੇਤਾਵਨੀ ਦਿੱਤੀ ਹੈ ਕਿ ਲੀਡਰਾਂ ਨੂੰ ਨਜ਼ਰਬੰਦ ਕਰ ਲਿਆ, ਨੌਜਵਾਨ ਉੱਥੇ ਪਹੁੰਚਣਗੇ ਤੇ ਜੇਕਰ ਕੋਈ ਰੌਲਾ ਪਿਆ ਤਾਂ ਉਸ ਲਈ ਸਰਕਾਰ ਜ਼ਿੰਮੇਵਾਰ ਹੋਵੇਗੀ।
ਜੇ ਅਸੀਂ ਮਤਲਬ ਇੱਕ ਕੇਸ 'ਚ ਉਹਦੀ ਜ਼ਮਾਨਤ ਵੀ ਕਰਾ ਲਈ ਦੀ ਪਰਿਵਾਰ ਵਾਲਿਆਂ ਨੇ, ਤਾਂ ਫਿਰ ਫੜ ਕੇ ਫਿਰ ਪਰਚਾ ਪਾਤਾ। ਮਾੜੀ ਗੱਲ ਇਹ ਹੈ, ਹਟਣਾ ਤਾਂ ਸਰਕਾਰ ਨੂੰ ਪਿੱਛੇ ਚਾਹੀਦਾ। ਜਿਹਦੇ ਭਾਨੇ ਦੇ ਪਿੰਡ ਦੋਨੋਂ ਉਹਦੇ ਪਿੰਡ ਦੇ ਵਿੱਚ ਵੱਡਾ ਇਕੱਠ ਹੋਇਆ ਹੈਗਾ, ਹੱਕ ਤਾਂ ਬਣਦਾ ਤੇ ਉਹਦੇ ਉਹਨੂੰ ਰਿਹਾ ਕਰਨਾ, ਪਰ ਉਹਦੇ ਭਾਈ ਤੇ ਉਹ ਤੇ ਇੱਕ ਪਰਚਾ ਹੋਰ ਪਾਤਾ ਉਹਦੇ। ਇਹ ਖਬਰ ਲੋਕਾਂ ਨੂੰ ਸਰਕਾਰ ਕਮਜ਼ੋਰ ਸਮਝਦੀ ਆ ਵੀ ਕੁਝ ਕਰ ਨਹੀਂ ਸਕਦੇ। ਫਿਰ ਉਸ ਤੋਂ ਬਾਅਦ ਪ੍ਰਸ਼ਾਸਨ ਨਾਲ ਵੱਡੀ ਵੱਡੀ ਪੱਧਰ ਤੇ ਮੀਟਿੰਗਾਂ ਚੱਲੀਆਂ, 4.5 ਘੰਟੇ ਮੀਟਿੰਗ ਚੱਲੀ, ਇੱਕ ਦਿਨ ਉਦੋਂ ਪਹਿਲਾਂ ਮੀਟਿੰਗ ਚੱਲੀ। ਅਸੀਂ ਬਾਰ-ਬਾਰ ਇਹ ਕਹਿ ਰਹੇ ਸੀ ਵੀ ਤੁਸੀਂ ਬਿਨਾਂ ਸ਼ਰਤ ਰਿਹਾ ਕਰ ਦਿਓ, ਪ੍ਰਸ਼ਾਸਨ ਇਹ ਕਹਿ ਰਹੇ ਸੀ ਵੀ ਤੁਸੀਂ ਜ਼ਮਾਨਤ ਕਰਾ ਲਓ। ਅਸੀਂ ਕਿਹਾ ਵੀ ਇੱਕ ਕੇਸ 'ਚ ਕਰਾ ਲਈ ਸੀ, ਤੁਸੀਂ ਦੁਬਾਰੇ ਪਰਚਾ ਪਤਾ ਕਿਉਂ ਕਰਾਵਾਂਗੇ ਅਸੀਂ? ਤਾਂ ਉਹਨਾਂ ਨੇ ਨਹੀਂ ਰਿਹਾ ਕਰਿਆ। ਤਾਂ ਪਹਿਲਾਂ ਅਸੀਂ ਪ੍ਰੋਗਰਾਮ ਵੱਡੇ ਇਕੱਠ 'ਚ 5 ਤਰੀਕ ਦਾ ਰੱਖਿਆ ਸੀ, ਫਿਰ ਸਾਨੂੰ ਲੱਗਿਆ ਵੀ ਜਦੋਂ ਪਰਚਾ ਹੋਰ ਪਾਤਾ, ਸਾਨੂੰ ਐਮਰਜੈਂਸੀ ਮੀਟਿੰਗ ਭਾਨੇ ਦੇ ਪਿੰਡ ਸੱਦ ਕੇ ਅਸੀਂ ਮਤਲਬ 3 ਤਰੀਕ ਦਾ ਪ੍ਰੋਗਰਾਮ ਰੱਖਿਆ ਸੀਗਾ। ਤਾਂ ਅੱਜ ਜਿਹੜੇ ਮੈਨੂੰ ਫੋਨ ਆਏ ਨੇ, ਮੇਰੇ ਜ਼ਿਲ੍ਹਾ ਪ੍ਰਧਾਨਾਂ ਦੇ ਫੋਨ ਆਏ ਨੇ, ਹਰ ਇੱਕ ਦੇ ਘਰੇ ਪੁਲਿਸ ਲਾਈ ਹੋਈ ਹੈ ਤੇ ਜੋ ਮੈਂ ਤੜਕੇ ਗੱਡੀ ਲੈ ਕੇ ਬਾਹਰ ਨਿਕਲਿਆ ਤਾਂ ਮੇਰੇ ਬਾਹਰ ਵੀ ਪੁਲਿਸ ਲਾਤੀ, ਮੇਰੀ ਬੀਹੀ ਸਮਝ ਲੈ ਵੀ ਉਹਨੂੰ ਘੇਰਿਆ, ਮੇਰੇ ਨਾਂ ਤੇ ਬੀਹੀ ਦਾ ਨਾਂ ਵੱਜਦਾ। ਮੈਂ ਕਹਿੰਦਾ ਸਰਕਾਰ ਦੀ ਵੱਡੀ ਗੱਲ ਆ, ਇੱਥੋਂ ਨੌਜਵਾਨ ਜਾਣਗੇ ਵੱਡੀ ਪੱਧਰ ਤੇ, ਕਿਉਂ ਲੋਕਾਂ 'ਚ ਰੋਸ ਹੈ। ਜੇ ਇਹਨਾਂ ਨੇ ਮੇਨ ਲੀਡਰਾਂ ਨੂੰ ਰੋਕ ਲਿਆ ਤੇ ਉੱਥੇ ਕੰਟਰੋਲ ਨਾ ਹੋਇਆ, ਕੋਈ ਘਟਨਾ ਵਾਪਰ ਗਈ, ਤਾਂ ਉਹਦੀ ਜ਼ਿੰਮੇਦਾਰ ਸਰਕਾਰ ਹੋਊਗੀ ਤੇ ਪ੍ਰਸ਼ਾਸਨ ਹੋਊਗਾ। ਕਿਉਂ ਅਸੀਂ ਹਮੇਸ਼ਾ ਵਾਸਤੇ ਵੱਡੇ ਵੱਡੇ ਇਕੱਠਾਂ ਨੂੰ ਕੰਟਰੋਲ ਕਰ ਲੈਂਦੇ ਹਾਂ, ਲੋਕਾਂ ਨੂੰ ਹੁੱਲੜਬਾਜ਼ੀ ਕੁਛ ਕਰ ਨਹੀਂ ਦਿੰਦੇ ਵੀ ਨਹੀਂ ਵੀ ਲੜਨਾ ਨਹੀਂ। ਕਿਉਂ ਜੇ ਪੁਲਿਸ ਵੀ ਸਾਡੀ ਹੈ, ਸਾਡੇ ਨੌਜਵਾਨ ਨੇ ਤੇ ਅਸੀਂ ਵੀ ਉਹਨਾਂ ਦੇ ਆ।
ਸਰਕਾਰ ਆਪਦੀਆਂ ਕੁਰਸੀਆਂ ਤੇ ਬੈਠੀ ਰਹਿੰਦੀ ਆ, ਮੁੱਖ ਮੰਤਰੀ ਦਾ ਕੁਝ ਨਹੀਂ ਵਿਗੜਨਾ, ਉਹਦੇ ਮੰਤਰੀਆਂ ਦਾ ਕੁਝ ਨਹੀਂ ਵਿਗੜਨਾ। ਜੇ ਕੋਈ ਝੜਪ ਪੈਂਦੀ ਆ, ਸਾਡੀ ਤੇ ਪੁਲਿਸ ਦੀ ਪਊਗੀ, ਦੋਨਾਂ ਪਾਸੋਂ ਸਾਡਾ ਹੀ ਨੁਕਸਾਨ ਹੋਊਗਾ। ਮੈਂ ਦੁਬਾਰਾ ਤੁਹਾਡੇ ਰਾਹੀਂ ਇਹੀ ਕਹਿਣਾ ਚਾਹੁੰਦਾ, ਕਿੰਨਾ ਕੁ ਚਿਰ ਬੈਠਣਗੇ ਉੱਥੇ? ਅਣਮਿੱਥੇ ਲਈ ਧਰਨਾ ਚੱਲੂਗਾ, ਫਿਰ ਅਣਮਿੱਥੇ ਸਮੇਂ ਲਈ ਮੇਰਾ ਘਰ ਘੇਰਿਆ ਜਾਊਗਾ। ਜਦੋਂ ਵੀ ਛੱਡਣਗੇ ਮੈਂ ਉਦੋਂ ਜਾਊਂਗਾ। ਰਾਤ ਨੂੰ ਛੱਡ ਦੇਣ ਮੈਨੂੰ, ਜਦੋਂ ਮੇਰਾ ਘਰ ਛੱਡਣਗੇ ਮੈਂ ਕਿਹਾ ਉੱਥੇ ਜਾਊਂਗਾ ਹੀ ਜਾਊਂਗਾ।